ਇੱਕ ਬੇਨਤੀ ਹੋਰ ਕਰਨ ਲੱਗਿਆ, ਗੁਰੂ ਤੇਗ ਬਹਾਦਰ ਸਾਹਿਬ ਕਿੱਥੋਂ ਤੱਕ ਦਾ ਸਹਾਈ ਹੈ ਸਾਡਾ। ਜਦੋਂ ਤਿਲਕ ਜੰਜੂ ਦੇ ਰਾਖੇ ਬਣ ਕੇ ਦਿੱਲੀ ਨੂੰ ਤੁਰਨ ਲੱਗੇ ਨਾ, ਅਰਦਾਸ ਕਰਕੇ ਤੁਰਨ ਲੱਗਿਆ। ਗੱਲ ਅਰਦਾਸ ਦੀ ਚੱਲ ਰਹੀ ਹੈ। ਜਿੱਦੇ ਸ਼ਹੀਦ ਹੋਣਾ ਉਹਦੇ ਜਿਹੜਾ ਜਲਾਦ ਜਲਾਲੂਦੀਨ ਖੜਾ ਹੈ ਤੇ ਇੱਕ ਤਿੱਖੀ ਧਾਰ ਕਰਕੇ ਖੜਾ। ਮਹਾਰਾਜ ਕਹਿੰਦੇ ਵੇਖ ਜਲਾਲੂਦੀਨ, ਮੈਂ ਜਿਹੜਾ ਨੇਮ ਸਾਰੀ ਜ਼ਿੰਦਗੀ ਨਿਭਾਇਆ ਮੈਂ ਹੁਣ ਵੀ ਨਿਭਾਉਣਾ ਚਾਹੁੰਦਾ। ਖੂਹ ਤੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ। ਮਹਾਰਾਜ ਕਹਿੰਦੇ ਮੈਂ ਅਰਦਾਸ ਕਰਨੀ ਆ, ਜਿਵੇਂ ਹੀ ਅਰਦਾਸ ਕਰਕੇ ਮੈਂ ਸੀਸ ਝੁਕਾਵਾਂ ਉਦੋਂ ਤੂੰ ਤੇਗ ਚਲਾ ਲਈ। ਅਖੀਰ ਤੇ ਜਾ ਕੇ ਵੀ ਅਰਦਾਸ ਕੀਤੀ ਮਹਾਰਾਜ ਨੇ। ਜਦੋਂ ਸਤਿਗੁਰੂ ਤੁਰਨ ਲੱਗੇ ਨਾ, ਇੱਕ ਸਿੱਖ ਭਾਈ ਧਿੰਗਾਣਾ ਉਹ ਨੇੜੇ ਹੋਇਆ, ਮਾਂ ਗੁਜਰੀ ਨੂੰ ਅਸੀਸ ਦੇ ਰਿਹਾ, ਸਿੱਖਿਆ ਦੇ ਰਿਹਾ, ਉਪਦੇਸ਼ ਦੇ ਰਿਹਾ। ਮਾਤ ਨਾਨਕੀ ਆਪਣੇ ਪੁੱਤ ਨੂੰ ਹਸੂ ਹਸੂ ਕਰਦੇ ਚਿਹਰੇ ਨੂੰ ਵਿਦਾਇਗੀ ਦੇਣ ਲੱਗਿਆ। ਤੇ ਜਦੋਂ ਕਿਹਾ ਸੀ ਮਾਂ ਕੋਈ ਇੱਛਾ ਤਾਂ ਨਹੀਂ, ਮਾਤ ਨਾਨਕੀ ਨੇ ਕਿਹਾ ਪੁੱਤ ਜਿਵੇਂ ਆ ਹਸੂ ਹਸੂ ਕਰਦਾ ਚਿਹਰਾ ਤੋਰ ਰਹੀ ਆਂ, ਮੇਰੀ ਭਾਵਨਾ ਇਹ ਹੱਸਦਾ ਚਿਹਰਾ ਹੀ ਮੇਰੇ ਕੋਲ ਵਾਪਸ ਆਵੇ। ਮਹਾਰਾਜ ਨੇ ਕਿਹਾ ਕੋਈ ਮਾਂ ਐਵੇਂ ਹੀ ਹੋਏਗਾ, ਇਹ ਮੇਰਾ ਸੀਸ ਮੇਰਾ ਚਿਹਰਾ ਹੱਸਦਾ ਹੋਇਆ ਹੀ ਵਾਪਸ ਆਏਗਾ। ਇੱਕ ਸਿੱਖ ਭਾਈ ਧਿੰਗਾਣਾ ਪੰਜ ਸਿੱਖਾਂ ਨੂੰ ਨਾਲ ਲੈ ਕੇ ਤੁਰੇ। ਇਹਨੇ ਕਿਹਾ ਮਹਾਰਾਜ ਮੈਂ ਵੀ ਨਾਲ ਜਾਣਾ ਦਿੱਲੀ। ਸਤਿਗੁਰੂ ਕਹਿੰਦੇ ਪੰਜ ਹੀ ਲੈ ਕੇ ਜਾਣੇ ਸੀ, ਉਹ ਪੂਰੇ ਹੋ ਗਏ ਆ, ਤੇਰੀ ਲੋੜ ਨਹੀਂ। ਕਹਿੰਦਾ ਨਹੀਂ ਸਤਿਗੁਰੂ ਲੈ ਕੇ ਚੱਲੋ ਮੈਂ ਜਾਣਾ। ਮਹਾਰਾਜ ਕਹਿੰਦੇ ਨਹੀਂ ਭਾਈ ਧਿੰਗਾਣਾ, ਪੰਜ ਲਿਜਾਣੇ ਸੀ, ਪੰਜ ਪੰਜਾਂ ਦੀ ਪਰੰਪਰਾ ਸ਼ੁਰੂ ਤੋਂ ਚੱਲਦੀ ਆ ਰਹੀ ਆ। ਗੁਰੂ ਅਰਜਨ ਸਾਹਿਬ ਸ਼ਹੀਦ ਹੋਣ ਚੱਲੇ, ਪੰਜ ਹੀ ਨਾਲ ਸੀ ਤੇ ਅੱਜ ਮੇਰੇ ਨਾਲ ਵੀ ਪੰਜ ਆ, ਬਸ ਹੋਰ ਨਹੀਂ ਚਾਹੀਦੇ, ਬਸ ਤੂੰ ਕਹਿ ਦਿੱਤਾ ਤੇਰੀ ਸੇਵਾ ਪ੍ਰਵਾਨ। ਉਹ ਕਹਿੰਦਾ ਨਹੀਂ ਮਹਾਰਾਜ ਮੈਂ ਤਾਂ ਜਾਣਾ ਹੀ ਆ ਤੁਹਾਡੇ ਨਾਲ, ਜਿਵੇਂ ਮਰਜ਼ੀ ਕਰੋ ਲੈ ਕੇ ਚੱਲੋ। ਸਤਿਗੁਰੂ ਕਹਿੰਦੇ ਭਾਈ ਧਿੰਗਾਣਾ ਜੀ ਜਿਹੜਾ ਕੁਛ ਹੋਰ ਮਰਜ਼ੀ ਮੰਗ ਲਾ ਦੇ ਦਿਆਂਗੇ, ਪਰ ਦਿੱਲੀ ਨਾਲ ਨਹੀਂ ਲਿਜਾ ਸਕਦੇ। ਪੰਜ ਲਿਜਾਣੇ ਸੀ, ਹੋਰ ਤੂੰ ਜੋ ਮੰਗੇ ਦੇ ਦਿਆਂਗੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ ਸਭ ਥਾਈਂ ਹੋਏ ਸਹਾਇ, ਹੋਰ ਜੋ ਮੰਗੇ ਮਿਲ ਜਾਏਗਾ। ਭਾਈ ਧਿੰਗਾਣਾ ਨੇ ਕਿਹਾ ਪਾਤਸ਼ਾਹ ਸੋਚ ਲਓ, ਕਿਤੇ ਇਹ ਨਾ ਹੋਵੇ ਮੈਂ ਮੰਗਾ ਤੇ ਤੁਸੀਂ ਫੇਰ ਕੋਈ ਬਹਾਨਾ ਲਾ ਦੋ। ਗਲ 'ਚ ਪੱਲੂ ਪਾ ਕੇ ਦੋਵੇਂ ਹੱਥ ਜੋੜ ਕੇ ਕਹਿੰਦਾ ਸਤਿਗੁਰੂ ਤੁਸੀਂ ਦਿੱਲੀ ਸ਼ਹੀਦ ਹੋਣ ਚੱਲੇ ਹੋ ਨਾ? ਕਹਿੰਦੇ ਹਾਂ। ਸੀਸ ਵਾਰਨ ਚੱਲੇ ਹੋ? ਕਹਿੰਦੇ ਹਾਂ। ਧਰਮ ਬਚਾਉਣ ਚੱਲੇ ਹੋ ਨਾ ਤਿਲਕ ਜੰਜੂ? ਕਹਿੰਦੇ ਹਾਂ। ਬਸ ਇੱਕ ਕਿਰਪਾ ਕਰੀ ਦਾਤਿਆ, ਜਦੋਂ ਉਧਰ ਤੇਰਾ ਸੀਸ ਧੜ ਤੋਂ ਵੱਖ ਹੋਵੇ ਇੱਧਰ ਮੇਰੇ ਪ੍ਰਾਣ ਨਿਕਲ ਜਾਣ, ਮੈਨੂੰ ਸੱਚਖੰਡ ਨਾਲ ਲੈ ਕੇ ਚੱਲਿਓ। ਮਹਾਰਾਜ ਕਹਿੰਦੇ ਹੱਸ ਪਏ, ਕਹਿੰਦੇ ਭਾਈ ਧਿੰਗਾਣਾ ਕਮਾਲ ਹੀ ਕਰ ਦਿੱਤੀ, ਮੈਂ ਤੈਨੂੰ ਦਿੱਲੀ ਨਹੀਂ ਨਾਲ ਜਾ ਰਿਹਾ ਤੇ ਤੂੰ ਸੱਚਖੰਡ ਤੱਕ ਦੀਆਂ ਸਾਂਝਾਂ। ਨਹੀਂ ਬਾਦਸ਼ਾਹ ਹੁਣ ਨਹੀਂ ਬਹਾਨਾ ਕੁਛ, ਮੈਂ ਪਹਿਲਾਂ ਹੀ ਕਿਹਾ ਸੀ ਨਾ ਬਸ ਜੋ ਮੰਗਾਂ ਦੇ ਦਿਓ ਤੇ ਮੈਨੂੰ ਤੁਸੀਂ ਨਾਲ ਲੈ ਕੇ ਜਾਣਾ। ਪਾਤਸ਼ਾਹ ਨੇ ਗੰਭੀਰਤਾ ਚ ਆ ਕੇ ਭਾਈ ਧਿੰਗਾਣੇ ਨੂੰ ਕਿਹਾ ਠੀਕ ਹੈ, ਜਾ ਆਪਣੇ ਖੇਮ ਕਰਨ ਦਾ ਹੈ, ਅੰਮ੍ਰਿਤਸਰ ਦੇ ਲਾਗੇ ਬਾਰਡਰ ਤੇ ਪਿੰਡ ਹੈ, ਅੱਜ ਭਾਈ ਧਿੰਗਾਣੇ ਦੀ ਯਾਦ ਚ ਗੁਰਦੁਆਰਾ ਸਾਹਿਬ ਬਣਿਆ, ਉੱਥੇ ਕਦੇ ਗਏ ਦਰਸ਼ਨ ਕਰਿਓ। ਇਹਦਾ ਵੀ ਉਸੇ ਦਿਨ ਉੱਥੇ ਅਕਾਲ ਚਲਾਣੇ ਦਾ ਦਿਨ ਮਨਾਇਆ ਜਾਂਦਾ ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ। ਮਹਾਰਾਜ ਕਹਿੰਦੇ ਆਪਣੇ ਪਿੰਡ ਜਾ, ਸਿੱਖੀ ਦਾ ਪ੍ਰਚਾਰ ਕਰ, ਜਿਸ ਦਿਨ ਅਸੀਂ ਜਾਣਾ ਹੋਇਆ ਤੈਨੂੰ ਪਤਾ ਲੱਗ ਜਾਏਗਾ, ਤੈਨੂੰ ਅਹਿਸਾਸ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਾਵੈ ਧਾਏ ਸਭ ਥਾਈਂ, ਇੱਥੇ ਉੱਥੇ ਰਖਵਾਲਾ। ਗੁਰੂ ਤੇਗ ਬਹਾਦਰ ਸਾਹਿਬ ਭਾਈ ਇੱਥੇ ਉੱਥੇ ਲੋਕ ਪਰਲੋਕ ਈਹਾ ਊਹਾ ਸਭ ਥਾਈਂ ਹੋਏ ਸਹਾਇ। ਯਾਦ ਤਾਂ ਕਰਕੇ ਵੇਖੋ, ਜਲ ਵਿੱਚ, ਥਲ ਵਿੱਚ, ਆਕਾਸ਼ ਵਿੱਚ, ਸਮੁੰਦਰਾਂ ਵਿੱਚ, ਕੋਈ ਬੁਲਾਵੇ ਤਾਂ ਸਹੀ, ਸਭ ਥਾਈਂ ਹੋਏ ਸਹਾਇ। ਤੇ ਅੱਜ ਉਹ ਭਾਈ ਧੰਗਾਣਾ ਪਿੰਡ ਚਲਾ ਗਿਆ, ਸਿੱਖੀ ਦਾ ਪ੍ਰਚਾਰ ਕਰ ਰਿਹਾ। ਜਦੋਂ ਇੱਧਰ ਭਾਣਾ ਵਾਪਰਨ ਲੱਗਿਆ, ਉਹਨੂੰ ਪਤਾ ਲੱਗ ਗਿਆ, ਇਸ਼ਨਾਨ ਕੀਤਾ, ਸਾਫ਼ ਵਸਤਰ ਪਾਏ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਚਾਦਰ ਲੈ ਕੇ ਲੇਟ ਗਿਆ। ਸਾ ਕਿਸੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ। ਬਸ ਹੁਣ ਗੁਰੂ ਤੇ ਸਿੱਖ ਦੀਆਂ ਅੰਦਰ ਦੀਆਂ ਸਾਂਝਾਂ ਨੇ ਨਾ। ਇੱਧਰ ਦੇਖੋ ਹੁਣ ਗੁਰੂ ਸਾਹਿਬ ਕਿੱਡੇ ਅੰਤਰਜਾਮੀ ਆ ਸਾਡਾ ਗੁਰੂ। ਦਿੱਲੀ ਬੈਠੇ ਇੱਧਰ ਭਾਈ ਧੰਗਾਣੇ ਨੂੰ ਵੀ ਸਾਰਾ ਦੱਸ ਰਿਹਾ ਵੀ ਤਿਆਰ ਹੋ, ਵੇਲਾ ਵਕਤ ਆ ਗਿਆ ਆਪਣਾ ਦੋਨਾਂ ਦਾ ਜਾਣ ਦਾ। ਉਧਰ ਗਿਆਰਾਂ ਸਤੰਬਰ, ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਝੱਤਰ, ਦਿਨ ਦਾ ਤੀਸਰਾ ਪਹਿਰ ਖਤਮ ਹੋਇਆ, ਚੌਥਾ ਆਇਆ, ਸ਼ਾਮਾਂ ਪਈਆਂ, ਇੱਕੇ ਦਮ ਹਨੇਰ, ਗੁਬਾਰ, ਤੂਫਾਨ, ਮੌਸਮ ਨੇ ਆਪਣਾ ਮਿਜਾਜ ਬਦਲਿਆ। ਦਿੱਲੀ ਦੇ ਚਾਂਦਨੀ ਚੌਂਕ ਲੱਖਾਂ ਦੀ ਗਿਣਤੀ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੇ ਉੱਪਰ ਜਲਾਲੂਦੀਨ ਜਲਾਦ ਵਹਾਬਦੀਨ ਬਹੋਰੇ ਕਾਜੀ ਦੇ ਲਾਏ ਫਤਵੇ ਨਾਲ, ਔਰੰਗਜ਼ੇਬ ਦੇ ਹੁਕਮਾਂ ਦੇ ਨਾਲ ਤਿਲਕ ਜੰਜੂ ਦੇ ਰਾਖੇ ਬਣ ਕੇ ਗਏ ਹੋਏ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਤੋਂ ਵੱਖ ਕਰਦਾ। ਇੱਧਰ ਭਾਈ ਧੰਗਾਣਾ ਖੇਮ ਕਰਨ ਕਿੱਥੇ, ਦਿੱਲੀ ਕਿੱਥੇ, ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਵਾਲਾ ਸਿੱਖ ਆਪਣੇ ਪ੍ਰਾਣ ਤਿਆਗ ਰਿਹਾ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਘਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਹਰ। ਸਤਿਗੁਰੂ ਭਾਈ ਇਹ ਨੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਸਭ ਥਾਈਂ ਹੋਏ ਸਹਾਇ। ਇਹੋ ਜਿਹੇ ਵਾਅਦੇ ਕਰਕੇ ਜਾਣ ਲੱਗਿਆਂ ਵੀ ਆਪਣੇ ਵਾਅਦੇ ਨਿਭਾ ਜਾਂਦੇ ਆ, ਜਾਣ ਤੋਂ ਬਾਅਦ ਵੀ ਆਪਣੇ ਵਾਅਦੇ ਨਿਭਾ। ਇੱਕ।